ਆਪਣੇ ਨੌਜਵਾਨ ਪੁੱਤ ਦੀ ਭਾਲ ਵਿੱਚ ਦਰ-ਦਰ ਦੀਆਂ ਠੋਕਰਾਂ ਖਾ ਰਹੇ ਚੁਹੱਤਰ ਸਾਲਾ ਬਜ਼ੁਰਗ ਤਰਸੇਮ ਲਾਲ ਨੇ ਦੱਸਿਆ ਕਿ ਮਿਤੀ ਸੋਲਾਂ ਅਗਸਤ ਨੂੰ ਉਸਦੇ ਨੌਜਵਾਨ ਪੁੱਤਰ ਜਨਕ ਰਾਜ ਉਰਫ ਲਾਡੀ ਉਮਰ ਬਤਾਲੀ ਸਾਲ ਨੂੰ ਉਸਦੇ ਗੁਆਂਢ ਰਹਿੰਦਾ ਗੁਰਦੇਵ ਰਾਮ ਪੁੱਤਰ ਗਿਆਨ ਚੰਦ ਨਾਲ ਲੈ ਕੇ ਚੇਨਈ ਗਿਆ, ਪਰ ਵਾਪਸ ਨਾਲ ਲੈ ਕੇ ਨਹੀਂ ਪਰਤਿਆ। ਉਕਤ ਮਾਮਲੇ 'ਚ ਬਜ਼ੁਰਗ ਬਾਪ ਨੇ ਦੱਸਿਆ ਕਿ ਗੁਰਦੇਵ ਰਾਮ ਮੇਰੇ ਕੋਲ ਮਿਤੀ ਪੰਦਰਾਂ ਅੱਠ ਦੋ ਹਜ਼ਾਰ ਤੇਈ ਨੂੰ ਆਇਆ ਅਤੇ ਕਿਹਾ ਕਿ ਮੇਰਾ ਭਰਾ ਜਗਜੀਵਨ ਰਾਮ ਮਲੇਸ਼ੀਆ ਤੋਂ ਚੇਨਈ ਆ ਰਿਹਾ ਹੈ ਤੇ ਮੈਂ ਜ਼ਿਆਦਾ ਜਾਣਕਾਰ ਨਹੀਂ ਹਾਂ ਤੇ ਤੁਸੀਂ ਆਪਣੇ ਲੜਕੇ ਜਨਕ ਰਾਜ ਨੂੰ ਮੇਰੇ ਨਾਲ ਚੇਨਈ ਮੇਰੇ ਭਰਾ ਨੂੰ ਲੈਣ ਲਈ ਭੇਜ ਦਿਓ, ਕਿਉਂਕਿ ਜਨਕ ਰਾਜ ਪਹਿਲਾਂ ਵੀ ਚੇਨਈ ਜਾ ਚੁੱਕਾ ਹੈ ਤੇ ਉੱਥੇ ਕੰਮ ਕਰ ਚੁੱਕਾ ਹੈ। ਜਦਕਿ ਉਕਤ ਦੋਵੇਂ ਭਰਾ ਨੌ ਦਿਨ ਬਾਅਦ ਆਪਣੇ ਘਰ ਆ ਗਏ, ਪਰ ਮੇਰਾ ਲੜਕਾ ਘਰ ਨਹੀਂ ਪਰਤਿਆ। ਜਿਸ ਸੰਬੰਧੀ ਇਹਨਾਂ ਨਾਲ ਗੱਲ ਕੀਤੀ ਤਾਂ ਇਹਨਾਂ ਕੁਝ ਵੀ ਸਾਫ਼ ਨਹੀਂ ਦੱਸਿਆ ਤੇ ਸਿਰਫ ਇਹ ਆਖ ਦਿੱਤਾ ਕਿ ਉਹ ਦਿੱਲੀ ਤੋਂ ਫਗਵਾੜਾ ਆਉਣ ਮੌਕੇ ਕਿਧਰੇ ਰਸਤੇ ਵਿੱਚ ਹੀ ਗੁੰਮ ਹੋ ਗਿਆ। ਇਹ ਸਭ ਕੁਝ ਵੀ ਇਹਨਾਂ ਨੇ ਆਪਣੇ ਘਰ ਪੁੱਜਣ ਤੋਂ ਦੋ ਦਿਨ ਬਾਅਦ ਮੈਨੂੰ ਦੱਸਿਆ, ਜਦ ਮੈਂ ਖੁਦ ਆਪਣੇ ਲੜਕੇ ਦਾ ਪਤਾ ਕਰਨ ਇਹਨਾਂ ਦੇ ਘਰ ਗਿਆ, ਜਿਸ ਮਗਰੋਂ ਅਸੀਂ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਤੇ ਕਈ ਸਟੇਸ਼ਨਾਂ ਤੇ ਪੁੱਛ ਪੜਤਾਲ ਕੀਤੀ, ਪਰ ਸਾਡੇ ਪੱਲੇ ਕੁਝ ਨਹੀਂ ਪਿਆ। ਇਸ ਦੇ ਉਲਟ ਇਹ ਦੋਵੇਂ ਭਰਾਵਾਂ ਵੱਲੋਂ ਸਾਡੀ ਕੋਈ ਮਦਦ ਵੀ ਨਹੀਂ ਕੀਤੀ ਗਈ।
ਦੇਖੋ ਜੀ, ਮੇਰਾ ਮੁੰਡਾ ਗਿਆਨ ਚੰਦ ਆ ਕੇ ਇੱਥੋਂ ਲੈ ਗਿਆ ਘਰੋਂ। ਉਹਨੇ ਸਾਨੂੰ ਨਹੀਂ ਦੱਸਿਆ ਵੀ ਮੈਂ ਚੇਨਈ ਜਾਣਾ। ਉਹ ਸਾਨੂੰ ਦਿੱਲੀ ਕਹਿ ਕੇ ਲੈ ਗਿਆ। ਦਿੱਲੀਓਂ ਇੱਥੇ ਸਾਨੂੰ ਇਹਨੇ ਸਤਾਰਾਂ ਤਰੀਕ ਨੂੰ ਲੈ ਗਿਆ। ਸਾਨੂੰ ਨਹੀਂ ਪਤਾ ਉਹ ਅ, ਕਦੋਂ ਚੜ੍ਹੇ ਆ ਗੱਡੀ, ਉੱਥੇ ਚਲੇ ਗਏ ਆ। ਮੁੰਡਾ ਮੇਰੇ ਨੂੰ ਜਾਣਕਾਰੀ ਸੀ ਉੱਧਰਲੀ, ਉੱਥੇ ਚਲੇ ਗਏ। ਅ, ਬ- ਚੇਨਈ ਤੋਂ ਵਾਪਸ ਆ ਗਿਆ। ਚੇਨਈ ਤੋਂ ਵਾਪਸ ਜਦੋਂ ਆਉਂਦੇ ਆ, ਦਿਹਾੜੀ ਕੱਟ ਕੇ ਜਿਹੜਾ ਉੱਧਰ ਨੂੰ ਬੰਦਾ ਲਿਜਾਂਦਾ ਹੁੰਦਾ ਸੀ ਝਲਮਨ ਦਾਸ, ਉਸਨੇ ਗਿਆਨ ਚੰਦ ਦੇ ਮੁੰਡੇ ਨੂੰ ਫੋਨ ਕੀਤਾ ਬਲਦੇਵ ਰਾਜ ਨੂੰ, ਬਈ ਕਾਕਾ ਇਹ ਕਿੱਥੇ ਆ? ਉਹ ਕਹਿੰਦੇ ਜੀ ਇਹ ਅਸੀਂ ਅ, ਆਗਰੇ ਆ। ਉਹ ਉਹ ਬਾਅਦ ਵਿੱਚ ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਗੱਡੀ ਚੜ੍ਹ ਗਿਆ ਆ ਜਾਣਾ। ਦੂਏ ਦਿਨ ਫੇਰ ਉਹ ਦਸ ਵਜੇ ਫੋਨ ਕਰਦਾ, ਕਹਿੰਦਾ ਉਹ ਕਿੱਥੇ ਆ? ਕਹਿੰਦੇ ਜੀ ਆਗਰੇ ਤੋਂ ਉਰੇ ਆ। ਉਹ ਕਹਿੰਦਾ ਵੀ ਤੁਹਾਨੂੰ ਗੱਲ ਕਰਨੇ ਦਾ ਪਤਾ ਨਹੀਂ। ਕਹਿੰਦਾ ਜਨਕ ਰਾਜ ਨਾਲ ਗੱਲ ਕਰਾਓ। ਜਨਕ ਰਾਜ ਨਾਲ ਉਹ ਕਹਿੰਦੇ ਜੀ ਜਨਕ ਰਾਜ ਤਾਂ ਆਗਰੇ ਤੋਂ ਪਿੱਛੇ ਉਤਰ ਗਿਆ। ਚਲੋ ਉਹ ਕਹਿੰਦਾ ਵੀ ਤੁਸੀਂ ਕੀ ਕਰਦੇ ਇੱਥੇ, ਤੁਸੀਂ ਪਿੱਛੇ ਉਤਰਦੇ, ਉਹਦੀ ਇਨਕੁਆਇਰੀ ਕਰਦੇ। ਇਹ ਦਿੱਲੀ ਆ ਗਿਆ ਜੀ। ਦਿੱਲੀਓਂ ਆ ਕੇ ਇਹਨਾਂ ਨੇ ਐਵੇਂ ਪ੍ਰੂਫ ਮਾਰਦੇ ਅਸੀਂ ਰੋਟੀ ਖਾਧੀ ਆ। ਦਿੱਲੀਓਂ ਆ ਕੇ ਤਿੰਨ ਟਿਕਟਾਂ ਲੈਂਦੇ ਆ, ਦੋ ਟਿਕਟਾਂ ਇਕੱਠੀਆਂ, ਇੱਕ ਟਿਕਟ ਇਕੱਲੀ, ਨਿਜ਼ਾਮੂਦੀਨ ਤੋਂ ਫਗਵਾੜਾ। ਇਹਨਾਂ ਨੂੰ ਉੱਥੇ ਆ ਕੇ ਇਹ ਇੱਥੇ ਸਾਡੇ ਕੋਲ ਆ ਕੇ ਅਸੀਂ ਦੋ ਤਿੰਨ ਵਾਰੀ ਪਿੰਡ ਦੇ ਬੰਦੇ ਇਕੱਠੇ ਕੀਤੇ, ਸਰਪੰਚ ਵੀ ਗਿਆ, ਸਰਪੰਚ ਅਸੀਂ ਕਿਹਾ ਵੀ ਤੁਸੀਂ ਸਾਨੂੰ ਦੱਸ ਦਿਓ ਵੀ ਕੀ ਵਾਕਿਆ ਹੋਇਆ। ਉਹ ਕਿ ਬਸ ਜੀ ਇਹੀ ਗੱਲਾਂ ਕਰਦੇ ਸਾਡੇ ਨਾਲ ਜੀ, ਦਿੱਲੀ ਰੋਟੀ ਖਾਧੀ ਆ ਸਾਨੂੰ ਜੀ, ਅਸੀਂ ਸੌਂ ਗਏ ਆ, ਸਾਨੂੰ ਨਹੀਂ ਪਤਾ ਜੀ ਕਿੱਥੇ ਆ।
ਤੇ ਇਹਨਾਂ ਨੇ ਦੇਖਿਆ। ਫਗਵਾੜੇ ਆ ਕੇ ਚੌਵੀ ਤਰੀਕ ਨੂੰ ਪਹੁੰਚੇ ਆ, ਛੱਬੀ ਤਰੀਕ ਨੂੰ ਆ ਕੇ ਘਰ ਦੱਸਦੇ ਆ। ਦੋ ਦਿਨ ਆਪਣੇ ਰਿਸ਼ਤੇਦਾਰਾਂ ਦੇ ਫਿਰਦੇ ਰਹੇ। ਫਿਰ ਜਦ ਮੈਂ ਪੱਚੀ ਤਰੀਕ ਨੂੰ ਗਿਆ, ਮੈਂ ਕਿਹਾ ਵੀ ਗਿਆਨ ਚੰਦ ਮੁੰਡੇ ਆਏ ਨਹੀਂ, ਵੀਰ ਆ ਜਾਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਛੱਬੀ ਨੂੰ ਫਿਰ ਮੈਂ ਘਰ ਗਿਆ। ਜਦ ਮੈਂ ਛੱਬੀ ਨੂੰ ਘਰ ਗਿਆ ਤਾਂ ਮੁੰਡੇ ਆਏ ਸੀ। ਮੈਂ ਕਿਹਾ ਬਈ ਜਨਕ ਰਾਜ ਕਿੱਥੇ ਆ? ਤਾਇਆ ਉਹਦਾ ਇੱਦਾਂ ਫਲਾਨੀ ਤੇ ਉਹ ਉਤਰ ਗਿਆ, ਉਤਰ ਗਿਆ ਫਲਾਨਾ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਫਿਰ ਇਹ ਸਰਪੰਚਣੀ ਨੂੰ ਵੀ ਇਤਲਾਹ ਦਿੱਤੀ। ਸਰਪੰਚਣੀ ਉਹਨਾਂ ਨੂੰ ਕਹਿੰਦੀ ਵੀ ਤੁਸੀਂ ਇੱਦਾਂ ਕਰੋ ਵੀ ਇਹਨਾਂ ਦੀ ਸ਼ੱਕ ਮਿਟਾਉਣ ਦੇ ਜਾਂ ਇਹਨਾਂ ਦਾ ਦਿਲ 'ਚੋਂ ਵਹਿਮ ਕੱਢਣ ਲਈ ਵੀ ਤੁਸੀਂ ਦਿੱਲੀ ਨੂੰ ਗੱਡੀ ਕਰੋ, ਜਿੱਥੋਂ ਤੁਸੀਂ ਟਿਕਟਾਂ ਕਹਿੰਦੇ ਆ ਉੱਥੋਂ ਆਪਾਂ ਇਨਕੁਆਰੀ ਕਰਦੇ ਆ। ਇਹਨੂੰ ਆਉਂਦੇ ਇੱਕ ਬੰਦਾ ਇਹਨਾਂ ਦਾ ਬਹਾਲ ਲੈਂਦੇ, ਇੱਕ ਆਪ ਬਹਾਲ ਦੇ। ਇਹ ਗੱਲ ਕੋਈ ਨਹੀਂ ਗੋਲੀ। ਬਿਰਦੀ ਦਾਸ ਰਾ ਰਾਮ ਜੀ ਦਾਸ ਬਿਰਦੀ ਉਹ ਸਾਨੂੰ ਕਹਿੰਦਾ ਰਿਹਾ, ਲੈ ਜੀ ਮੈਂ ਮੀਡੀਆ 'ਤੇ ਪਾਤੀ ਆ, ਮੈਂ ਡਰਾਈਵਰਾਂ ਨੂੰ ਕਰ ਦਿੱਤੀ ਆ, ਜਾਣੀ ਗੱਲ ਗੋਲ ਮੋਲ ਉਹੀ ਹੀ ਕਰਦਾ ਰਿਹਾ। ਬਾਅਦ ਦੇ ਵਿੱਚ ਜੀ ਮੁੰਡੇ- ਮੁੰਡਿਆਂ ਨੇ ਕੋਈ ਬਿਆਨ ਨਹੀਂ ਦਿੱਤਾ। ਫਿਰ ਅਸੀਂ ਅ, ਹਾਰ ਕੇ ਆ ਪੰਜੀ ਚ- ਹੁਣ ਚਾਰ ਪੰਜ ਦਿਨ ਹੋਏ ਆ, ਐਸ ਐਸ ਪੀ ਸਾਹਿਬ ਦੇ ਅਸੀਂ ਰਿਪੋਰਟ ਦਿੱਤੀ। ਉਹ ਰਿਪੋਰਟ ਹੁਣ ਗਰਾਈ ਆ ਗਈ ਤੇ ਆ ਕੇ ਉਹ ਐਸ ਐਚ ਓ ਨਾਲ ਗੱਲਬਾਤ ਕੀਤੀ। ਉਹ ਕਹਿ- ਕਹਿੰਦੇ ਮੈਂ ਕਾਰਵਾਈ ਚਾਲੂ ਕਰਦੇ ਹਾਂ।
ਮੁੰਡਾ ਕੰਮ ਕੀ ਕਰਦਾ ਸੀ ਤੁਹਾਡਾ?
ਮੈਸ ਦਾ ਕੰਮ ਕਰਦਾ ਜੀ।
ਹੂੰ।
ਹਾਂਜੀ।
ਕੀ ਲੱਗਦਾ ਕਿ ਇਹ ਤੁਹਾਨੂੰ ਕੋਈ ਫੋਨ, ਉਹਦਾ ਫੋਨ ਵਗੈਰਾ ਕੁਛ ਨਹੀਂ ਸੀਗਾ ਉਹਦੇ ਕੋਲ?
ਦੇਖੋ ਜੀ, ਜਿਹੜਾ ਸਾ- ਜਿਹੜਾ ਮੁੰਡਾ ਫੋਨ ਮੇਰੇ ਵਾਲੇ ਫੋਨ ਸੀਗਾ, ਆਹ ਅਠਾਨਵੇਂ ਪੰਜ ਸੌ ਪਚਵੰਜਾ ਵਾਲਾ, ਇਹ ਉਹ ਲਗਿਆ ਸੀਗਾ। ਇਹ ਫੋਨ ਸੀਗਾ ਗ- ਚੱਲਦਾ ਨਾ ਸੀ ਉਹ ਫੋਨ ਤੇ ਅਲਬ ਉਹਦਾ ਆਧਾਰ ਕਾਰਡ, ਕਿੱਟ ਇਹ ਵਾਪਸ ਲੈ ਆਏ ਆ। ਸਾਨੂੰ ਆਧਾਰ ਕਾਰਡ ਦੇ ਫੋਨ ਦੇ ਦਿੱਤਾ, ਕਿੱਟ ਉਹਨਾਂ ਦੇ ਕੋਲ ਹਾਲੇ ਪਈ ਆ। ਅਸੀਂ ਕਿਹਾ ਇਹ ਬੰਦਿਆਂ ਦੇ ਵਿੱਚ ਲਵਾਂਗੇ।
ਕੀ ਲੱਗਦਾ ਕਿ ਇਹ ਤੁਹਾਨੂੰ ਕਿੱਥੇ ਹੈ ਮੁੰਡਾ ਤੁਹਾਡਾ?
ਸਾਨੂੰ ਲੱਗਦਾ ਜੀ ਇਹ ਸਾਡੇ ਕੋਲੋਂ ਲਗਾਇਆ, ਸਾਨੂੰ ਕੀ ਪਤਾ ਹੀ ਨਹੀਂ ਖਰਿਆ ਧੱਕਾ ਦੇ ਦਿੱਤਾ ਜਾਂ ਮਾਰ ਦਿੱਤਾ ਜਾਂ ਕਿੱਦਾਂ ਵੀ ਹੈਗੀ ਆ। ਇਹ ਇਹਨਾਂ ਸਹੀ ਬਿਆਨ ਕੋਈ ਨਹੀਂ ਦਿੰਦੇ।
ਕਿੰਨੇ ਦਿਨ ਹੋ ਗਏ ਹੁਣ ਮੁੰਡੇ ਦਾ ਕੋਈ ਫੋਨ ਫੋਨ ਵੀ ਨਹੀਂ ਆਇਆ ਤੁਹਾਨੂੰ ਮੁੜ ਕੇ?
ਅੱਜ- ਨਹੀਂ ਜੀ, ਕੋਈ ਨਹੀਂ ਆਇਆ। ਸਤਾਰਾਂ ਤਰੀਕ ਨੂੰ ਇਹ ਗਏ ਆ, ਚੌਵੀ ਨੂੰ ਵਾਪਸ ਆਏ ਆ ਫਗਵਾੜੇ।
ਚੌਵੀ ਦਿਨ ਅੱਜ ਹੋ ਗਏ।
ਹਾਂਜੀ।
ਪੁਲਿਸ ਕੀ ਕਹਿੰਦੀ ਹੈ?
ਹਾਂਜੀ।
ਪੁਲਿਸ ਕੋ ਗਏ ਸੀ ਤੁਸੀਂ ਅੱਜ ਐਸ
ਪੁਲਿਸ ਕੋ ਅਸੀਂ ਜੀ ਅ, ਸੀ ਆਪਣੇ ਜੀਆਰਪੀ ਨੂੰ ਰਿਪੋਰਟ ਦੇਤੀ ਥਾਣੇ ਉੱਥੇ ਫਗਵਾੜੇ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਦਿੱਲੀ ਤੇ ਇਨਕੁਆਇਰੀ ਕਰ ਲਈ ਆ, ਠੀਕ ਨੇ। ਬਾਕੀ ਇੱਥੇ ਅਸੀਂ ਇੱਕ ਦਿਨ ਗਏ ਸੀਗੇ ਪਹਿਲਾਂ ਰਿਪੋਰਟ ਲੈ ਕੇ, ਉਧਰੋਂ ਉਹ ਮੁਨਸ਼ੀ ਕਹਿੰਦਾ ਵੀ ਐਸਐਚਓ ਸਾਹਿਬ ਇੱਥੇ ਹੈ ਨਹੀਂ, ਵੀ ਹਾਲੇ ਮੈਂ ਉਨ- ਉਹਨਾਂ ਦੇ ਪੁੱਛੇ ਦੇ ਬਗੈਰ ਰਿਪੋਰਟ ਲੈਣੀ ਨਹੀਂ। ਤੇ ਬਾਅਦ ਵਿੱਚ ਫੇਰ ਉਹਨਾਂ ਨੇ ਅਸੀਂ ਬਾਅਦ ਵਿੱਚ ਫੇਰ ਜੀ ਉਹ ਅ, ਫੇਰ ਅਸੀਂ ਐਸ ਐਸਐਸਪੀ ਸਾਹਿਬ ਦੇ ਰਿਪੋਰਟ ਦਿੱਤੀ ਤੇ ਉਹ ਹੁਣ ਥਾਣੇ ਵਾਪਸ ਆ ਗਈ ਆ।
ਹੁਣ ਮੰਗ ਕੀ ਕਰਦਾ ਪਰਿਵਾਰ?
ਮੰਗ ਮੈਂ ਇਹ ਕਰਦਾ, ਮੇਰਾ ਮੁੰਡਾ ਮੇਰੇ ਕੋਲੋਂ ਲਗਾਇਆ, ਮੇਰਾ ਮੁੰਡਾ ਦੇ ਦੇਣ ਬਸ। ਆਪਣੀ ਕੋਈ ਬੈਰ ਵਿਰੋਧ ਨਹੀਂ ਹੈ। ਮੇਰਾ ਮੁੰਡਾ ਮੇਰੇ ਕੋਲ ਆ ਗਿਆ, ਬੱਚੇ ਛੋਟੇ ਛੋਟੇ ਆ ਵਿਚਾਰੇ, ਮੈਂ ਉਹ ਉਹਦਾ ਅੱਖਾਂ ਤੇ ਆ, ਇਹ ਹੈਂਡੀਕੈਪਟ ਆ, ਜਨਾਨੀ ਉਹਦੀ ਕਾਰਖਾਨੇ ਲੱਗੀ ਆ, ਮੁੰਡੇ ਤਿੰਨ ਨਿਆਣੇ ਆ, ਤੇ ਇਹਨਾਂ ਦਾ ਹੁਣ ਹਾਲ ਕੀ ਹੋਊਗਾ?
ਤੁਹਾਡੇ ਕਿੰਨੇ ਨਿਆਣੇ ਆ ਜੀ?
ਮੇਰੇ ਦੋ ਮੁੰਡੇ ਸੀ ਜੀ, ਇੱਕ ਮੁੰਡੇ ਦੀ ਡੈਥ ਹੋ ਗਈ ਆ, ਸਾਲ ਕੁ ਹੋਇਆ, ਤੇ ਇਹ ਛੋਟਾ ਮੁੰਡਾ ਆ, ਇਹੀ ਮੇਰਾ ਮੁੰਡਾ ਆ। ਤੇ ਘਰ ਦਾ ਗੁਜ਼ਾਰਾ ਜੀ ਮੈਂ ਹੁਣ ਉਹੀ ਇਹਦੇ ਸਿਰ ਤੇ ਹੀ ਆ।
ਘਰ ਦਾ ਗੁਜ਼ਾਰਾ ਫਿਰ?
ਮੈਂ ਮੈਂ ਤਾਂ ਆਪ ਅੱਖਾਂ ਦੇ ਇਦਾਂ ਦਾ ਹੀ ਆ, ਮੈਂ ਮੇਰੇ ਤੇ ਤਾਂ ਆਪ ਨਹੀਂ ਕੋਈ ਕੰਮ ਹੁੰਦਾ। ਇਹ ਵਿਚਾਰੀ ਹੈਂਡੀਕੈਪਟ ਆ,
ਮੈਂ ਮੈਂ ਘਰੇ ਸੀਗੀ, ਇਹ ਕੰਮ ਤੇ ਗਏ ਸੀ, ਬਹੂ ਵੀ ਕੰਮ ਤੇ ਗਈ ਸੀ। ਉਹ ਪਹਿਲਾਂ ਚੱਲ ਜਾਂਦਾ ਕੰਮ ਤੋਂ, ਉਹ ਵਾਪਸ ਆ ਗਿਆ ਅੱਠ ਕੁ ਵਜੇ। ਨਾਲ ਉਹ ਪੀ ਆ ਗਿਆ ਮੁੰਡਿਆਂ ਦਾ, ਜਿਹਨਾਂ ਜੀਨ ਘੱਲਣੀ ਸੀ ਨਾਲ, ਗਿਆਨ ਚੰਦ।
ਨਾਂ ਲੈ ਦੇ ਉਹਦਾ।
ਤਾਂ ਮੈਂ ਉੱਥੇ ਬਾਹਰ ਬੀਹੀ 'ਚ ਬੈਠੀ ਆ, ਤਾਂ ਮੈਂ ਮੈਨੂੰ ਨਹੀਂ ਉਹਨੇ ਬੁਲਾਇਆ ਮੇਰੇ ਪੁੱਤਰ ਨੇ, ਪੁੱਤ ਨੇ। ਤਾਂ ਅੰਦਰ ਆ ਗਿਆ, ਅੰਦਰ ਆ ਕੇ ਆਪਣੇ ਲੀੜੇ ਲੂੜੇ ਟੋਲਣ ਲੱਗ ਪਿਆ। ਤਾਂ ਮੈਨੂੰ ਗਿਆਨ ਚੰਦ ਨੇ ਕਿਹਾ, ਕਹਿੰਦਾ ਭਾਬੀ ਅੰਦਰ ਨੂੰ ਆ ਜਾ। ਮੈਂ ਇੱਦਾਂ ਰੋੜ ਰੋੜ ਕੇ ਅੰਦਰ ਨੂੰ ਆ ਗਈ। ਜਦ ਮੈਨੂੰ ਮੈਂ ਇੱਥੇ ਆ ਕੇ ਬਹਿ ਗਈ ਹਾਂ, ਜਿੱਥੇ ਹੁਣ ਬੈਠੀ ਹਾਂ। ਤਾਂ ਕਹਿੰਦਾ ਕਿੰਨੇ ਚਿਰ, ਕਹਿੰਦਾ ਗਿਆਨ ਚੰਦ ਭਾਬੀ ਲਾਡੀ ਨੂੰ ਅਸੀਂ ਬਾਹਰ ਦਿੱਲੀ ਨੂੰ ਜਾਣਾ ਆ। ਮੈਂ ਕਿਹਾ ਦਿੱਲੀ ਨੂੰ ਕੀ ਕਰਨ ਜਾਣਾ? ਕਹਿੰਦਾ ਚੌਂਕ ਦਿਨਾਂ ਨੂੰ ਜਾਣਾ। ਮੈਂ ਕਿਹਾ ਚੌਂਕ ਦਿਨਾਂ ਨੂੰ ਕੀ ਕਰਨਾ, ਉੱਥੇ ਕੰਮ ਆ ਉਹਦਾ, ਬਥੇਰਾ ਇੱਥੇ ਕੰਮ ਆ ਇਹਦਾ, ਇਹਨ ਕੀ ਕਰਨਾ ਉੱਥੇ? ਨਹੀਂ, ਕਹਿੰਦਾ ਅਸੀਂ ਦਿਹਾੜੀ ਦੇ ਦੇਣੀ ਆ, ਜਿੰਨੇ ਦਿਨ ਲੱਗਣਗੇ। ਫੇਰ ਨੀ ਮੈਂ ਬੋਲੀ ਕੁਛ, ਨਾ ਮੈਂ ਆਪਣੇ ਮੁੰਡੇ ਨੂੰ ਕਿਹਾ ਕੁਛ, ਨਾ ਮੈਂ ਗਿਆਨ ਨੂੰ ਕੁਛ ਕਿਹਾ। ਤਾਂ ਜੀ ਉਹ ਚਲਾ ਗਿਆ ਲੈ ਕੇ, ਮੋਬਾਈਲ ਵੀ ਚਲਾ ਗਿਆ ਕੋਲ, ਆਧਾਰ ਕਾਰਡ ਵੀ ਲੈ ਗਿਆ। ਚਲੋ ਜੀ, ਆਏ ਨਾ ਮੁੜ ਕੇ। ਸ਼ਾਮ ਨੂੰ ਇਹ ਕੰਮ ਤੋਂ ਆਏ, ਵਹੁਟੀ ਵੀ ਕੰਮ ਤੋਂ ਆਈ। ਮੈਂ ਕਿਹਾ ਰੋਟੀ ਖਾ ਲਓ, ਤਾਂ ਦਿੱਲੀ ਨੂੰ ਚਲਾ ਗਿਆ। ਵਹੁਟੀ ਨੂੰ ਉਦੋਂ ਹੀ ਫੋਨ ਕੀਤਾ, ਉਹਨੇ ਫੋਨ ਨਹੀਂ ਚੱਕਿਆ। ਤੀਏ ਦਿਨ ਇਹਨਾਂ ਨੂੰ ਮੈਂ ਕਿਹਾ ਤੁਸੀਂ ਪਤਾ ਤਾਂ ਲਿਆਵੋ ਵੀ ਉਹ ਆਏ ਨਹੀਂ ਹੈਗੇ, ਦਿੱਲੀ ਨੂੰ ਤਾਂ ਬੰਦਾ ਦੂਏ ਦਿਨ ਆ ਜਾਂਦਾ। ਤਾਂ ਇਹ ਇਹ ਗਏ, ਉਹ ਗਿਆਨ ਚੰਦ ਕਹਿੰਦਾ ਉਹਨੇ ਦੋ ਦਿਨਾਂ ਨੂੰ ਆ ਜਾਣਾ ਆ, ਚੌਂਕ ਦਿਨਾਂ ਨੂੰ। ਗਿਆਨ ਨਹੀਂ ਦੱਸਿਆ ਵੀ ਅਸੀਂ ਇਹਨੂੰ ਮਦਰਾਸ ਨੂੰ ਭੇਜਣਾ ਜਾਂ ਕਿਤੇ ਨੂੰ ਭੇਜਣਾ,
ਚੇਨਈ ਗਈ ਦਾ।
ਦਿੱਲੀ ਦਾ ਕਹਿ ਕੇ ਲੈ ਗਿਆ ਮੇਰੇ ਕੋਲੋਂ। ਤਾਂ ਚੱਲ ਜੀ ਚਾਰ ਦਿਨ ਫੇਰ ਲੰਘ ਗਏ। ਫੇਰ ਵਹੁਟੀ ਫੋਨ ਕਰਦੀ ਰਹੀ, ਉਹਨੇ ਫੋਨ ਚੱਕਿਆ। ਰਿਸ਼ਤੇਦਾਰਾਂ ਦੇ ਵੀ ਫੋਨ ਆਉਂਦੇ ਸੀ, ਉਹਨੇ ਫੇਰ ਚੱਕਿਆ ਨਹੀਂ ਉੱਥੇ ਮੋਬਾਇਲ 'ਚ। ਜਦ ਫਿਰ ਚਾਰ ਦੋ ਤਿੰਨ ਦਿਨ ਫੇਰ ਲੰਘ ਗਏ, ਫੇਰ ਪੁੱਛਣ ਗਏ, ਆ ਜਾਣਾ ਵੀਰਾ, ਆ ਜਾਣਾ ਵੀਰਾ, ਇੱਕ ਦੋ ਦਿਨ ਲੱਗ ਜਾਣੇ ਆ। ਫਿਰ ਉਹ ਬੰਦੇ ਨੇ, ਝਲਮਣ ਦਾਸ ਜਿਹੜਾ ਆ, ਉਹਨੇ ਸਾਨੂੰ ਦੱਸਿਆ ਇਹਨਾਂ ਨੂੰ ਬਈ ਉਹ ਤਾਂ ਮਦਰਾਸ ਨੂੰ ਗਏ ਆ, ਮਦਰਾਸ ਮੁੰਡਾ ਉਤਰਨਾ ਆ, ਉਹਨਾਂ ਦੇ ਲੱਗ ਜਾਣੇ ਕਈ ਦਿਨ। ਚਲੋ ਜੀ ਅਸੀਂ ਕਿਹਾ ਚੱਲ ਆ ਜਾਊਗਾ। ਆ ਗਿਆ, ਉੱਧਰੋਂ ਆ ਗਿਆ ਆ, ਉੱਧਰੋਂ ਆ ਕੇ ਪਤਾ ਨਹੀਂ ਕਿੱਥੇ ਉਤਾਰਿਆ ਆ, ਕਿੱਥੇ ਨਹੀਂ ਉਤਾਰਿਆ ਏ। ਸਾਨੂੰ ਕੋਈ ਭੇਤ ਨਹੀਂ ਦੱਸਿਆ। ਅਸੀਂ ਜ਼ਿਆਦਾ ਥੱਕ ਗਏ ਸੀ। ਵਹੁਟੀ ਨੂੰ ਫੋਨ ਕਰਨਾ, ਵਹੁਟੀ ਨੂੰ ਵੀ ਪੁੱਛਿਆ ਰਾਤ ਨੂੰ, ਕਹਿੰਦੀ ਚਾਚਾ ਜੀ ਆਏ ਨਹੀਂ। ਕਹਿੰਦਾ ਜਦ ਆਉਣਗੇ ਤੁਹਾਨੂੰ ਦੱਸ ਦੇਵਾਂਗੇ। ਸਵੇਰ ਨੂੰ ਮੈਂ ਕਿਹਾ ਫੋਨ ਕਰ ਵਹੁਟੀ ਨੂੰ ਕਿਹਾ, ਕਹਿੰਦੀ ਮੈਂ ਨਹੀਂ ਕਰਨਾ, ਕਹਿੰਦੀ ਉਹ ਤਾਂ ਔਖੇ ਬੋਲਦੇ। ਮੈਂ ਕਿਹਾ ਉਹ ਕਾਹਦੇ ਔਖੇ ਬੋਲਦੇ? ਮੈਂ ਕਿਹਾ ਤੈਨੂੰ ਔਖੇ ਬੋਲਦੇ ਰਹਿੰਦੇ ਆ। ਇਹ ਆਪ ਘਰ ਗਏ ਤੇ ਕਹਿੰਦਾ ਮੇਰੇ ਮੁੰਡੇ ਆ ਗਏ ਆ। ਤੇ ਲੋ- ਲੋਕ ਦੱਸਦੇ ਸੀ ਉੱਥੇ ਗਹੌਰ ਦੇ ਵੀ ਮੁੰਡੇ ਦੋ ਦਿਨ ਵੈਦੀ ਦੇ ਰਹੇ ਆ, ਦੋ ਦਿਨ ਨਾਨਕੀ ਰਹੇ ਆ, ਫਿਰ ਵਾਪਸ ਘਰ ਆਪਣੇ ਆਏ ਆ। ਨਾ ਸਾਡੇ ਘਰ ਚ ਤੱਕ ਪਤਾ ਲੈਣ ਆਏ ਆ ਵੀ ਕਿੱਦਾਂ ਉਹਦੇ ਬੱਚੇ ਪਾਲਦੇ ਜਾਂ ਕਿੱਦਾਂ ਬੱਚੇ ਰੋਟੀ ਦਿੰਦੇ ਆ, ਜਾਂ ਆਪ ਆਪ ਮਾਂ ਵੀ ਤੜਫਦੀ, ਉਹ ਆਪਣੇ ਤੇ ਢਿੱਡ ਨਾਲ ਲਾ ਕੇ ਬਹਿ ਗਈ।
ਮੈਂ ਮੁੰਡਾ ਕਦੇ ਨਾਨਕੀ ਨਾ ਗਿਆ, ਕਦੇ ਸਹੁਰੀ ਨਾ ਗਿਆ, ਨਾ ਭੈਣ ਦੇ, ਕਦੇ ਰਿਸ਼ਤੇਦਾਰਾਂ ਦੇ ਜਾਂਦਾ ਹੀ ਨਾ ਸੀਗਾ।
ਆਂਟੀ, ਅੱਜ ਕਿੰਨੇ ਕੁ ਦਿਨ ਕਿੰਨੇ ਦਿਨ ਹੋ ਗਏ?
ਅੱਜ ਚੌਵੀ ਦਿਨ ਹੋ ਗਏ, ਸਤਾਰਾਂ ਤਰੀਕ ਦਾ ਗਿਆ ਆ ਘਰੋਂ।
ਚੌਵੀ ਦਿਨ। ਫੋਨ ਵਗੈਰਾ ਵੀ ਨਹੀਂ ਆਇਆ ਕੋਈ?
ਨਹੀਂ ਜੀ, ਕੋਈ ਨਹੀਂ ਆਇਆ।
ਕਰਕੇ ਦੇਖੇ ਜੀ?
ਹੋਰ ਕੋਲ ਮੋਬਾਈਲ ਹੈ ਨਹੀਂ, ਮੋਬਾਈਲ ਵੀ ਲਾਇਆ, ਕਿੱਟ ਵੀ ਲਾਇਆ, ਆਧਾਰ ਕਾਰਡ ਵੀ ਲਾਇਆ।
ਉਹ ਕੌਣ ਲੈ ਕੇ ਆਇਆ?
ਉਹ ਮੁੰਡੇ ਜਿਹੜੇ ਬਾਹਰੋਂ ਆਏ ਆ।